ਭਾਰਤ ਤੇ ਪਾਕਿਸਤਾਨ ਵਿਚਾਲੇ ਬਣੇ ਤਣਾਅਪੂਰਨ ਮਾਹੌਲ ਨੂੰ ਲੈ ਕੇ ਭਾਰਤ 'ਚ ਹਰ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦੇ ਹੀ ਪੰਜਾਬ ਸਮੇਤ ਕਈ ਸੰਵੇਦਨਸ਼ੀਲ ਸੂਬਿਆਂ 'ਚ ਪਿਛਲੇ ਦਿਨੀ ਬਲੈਕ ਆਊਟ ਕੀਤਾ ਗਿਆ। ਦੱਸ ਦਈਏ ਕਿ ਗੁਰੂ ਨਗਰੀ ਅੰਮ੍ਰਿਤਸਰ 'ਚ ਵੀ ਬਲੈਕ ਆਊਟ ਹੋਇਆ। ਜਾਣਕਾਰੀ ਮੁਤਾਬਕ ਸਭ ਤੋਂ ਦੇਰੀ ਨਾਲ ਬਲੈਕ ਆਊਟ ਅੰਮ੍ਰਿਤਸਰ 'ਚ ਹੋਇਆ, ਕਿਉਂਕਿ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁੱਖ ਆਸਣ ਨੂੰ ਲਿਜਾਂਦੇ ਹੋਏ ਕਰੀਬ ਸਾਢੇ ਦਸ ਦਾ ਸਮਾਂ ਹੋ ਜਾਂਦਾ ਹੈ। ਇਸ ਲਈ ਅੰਮ੍ਰਿਤਸਰ 'ਚ ਸਭ ਤੋਂ ਦੇਰੀ ਨਾਲ ਬਲੈਕ ਆਊਟ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਅਜਿਹਾ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਕੁਝ ਮਿੰਟਾਂ ਲਈ ਸ੍ਰੀ ਦਰਬਾਰ ਸਾਹਿਬ 'ਚ ਵੀ ਬਲੈਕ ਆਊਟ ਹੋਇਆ ਹੋਵੇ, ਪਰ ਇਸ ਦੌਰਾਨ ਮਰਿਆਦਾ ਦੀ ਪਾਲਣਾ ਕਰਦੇ ਹੋਏ ਸੱਚਖੰਡ ਅੰਦਰ ਲਾਈਟ ਚੱਲਦੀ ਦਿਖਾਈ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮੌਕੇ ਐਸਜੀਪੀਸੀ ਵੱਲੋਂ ਸੰਗਤ ਵੱਲੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਲਗਾਏ ਗਏ ਨੇ। ਹਾਲਾਂਕਿ ਦਸ ਮਿੰਟ ਬਾਅਦ ਦੁਬਾਰਾ ਲਾਈਟ ਆ ਗਈ ਸੀ। ਇੱਥੇ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ ਕਿਤੇ ਵੀ ਪੰਜਾਬ ਤੇ ਦੇਸ਼ ਤੇ ਮਾੜਾ ਸਮਾਂ ਆਇਆ ਤਾਂ ਸਿੱਖ ਭਾਈਚਾਰੇ ਵੱਲੋਂ ਸਭ ਤੋਂ ਅੱਗੇ ਹੋ ਹਰ ਔਖੇ ਵੇਲੇ 'ਚ ਡਟ ਕੇ ਸਾਥ ਦਿੱਤਾ ਗਿਆ।